ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। ਟੋਰਾਂਟੋ ਪੁਲਿਸ ਵੱਲੋਂ ਸਿਮ ਸਵੈਪ ਮਾਮਲੇ ਵਿੱਚ ਦਸ ਲੋਕਾਂ ਦੇ ਗਰੋਹ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ। ਡਿਟੈਕਟਿਵ ਡੇਵਿਡ ਕੌਫੀ ਨੇ ਦੱਸਿਆ ਕਿ ਪ੍ਰੋਜੈਕਟ ਡਿਸਪਰਟ ਅਧੀਨ ਇਹ ਕਾਰਵਾਈ ਕੀਤੀ ਗਈ ਹੈ ਤੇ ਸ਼ੱਕੀਆਂ ਵਿਰੁੱਧ ਸੌ ਤੋਂ ਵੱਧ ਦੋਸ਼ ਆਇਦ ਕੀਤੇ ਗਏ ਨੇ। ਸਿਮ ਸਵੈਪ ਫਰਾਡ ਦੌਰਾਨ ਠੱਗਾਂ ਵੱਲੋਂ ਸਖਤ ਸੰਬੰਧਿਤ ਸ਼ਖਸ ਦੇ ਫੋਨ ਨੰਬਰ, ਸਿਮ ਕਾਰਡ ਵੀ ਤਬਦੀਲ ਕਰ ਦਿੱਤੇ ਗਏ ਤਾਂ ਕਿ ਬੈਂਕਿੰਗ ਲੈਣ ਦੇਣ ਕੀਤੀ ਨਾ ਜਾ ਸਕੇ। ਠੱਗਾਂ ਵੱਲੋਂ ਆਮ ਤੌਰ ਤੇ ਪੀੜਤਾਂ ਦੇ ਨਿੱਜੀ ਜਾਣਕਾਰੀ ਜਿਵੇਂ ਨਾਮ, ਨੰਬਰ, ਫੋਨ ਤੇ ਹੋਰ ਵੇਰਵੇ ਚੋਰੀ ਕੀਤੇ ਜਾਂਦੇ ਸਨ। ਪ੍ਰੋਜੈਕਟ ਡਿਸਪਰਟ ਅਧੀਨ ਜਿੱਥੇ ਦਸ ਜਣਿਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਉੱਥੇ ਦੋ ਹੋਰ ਲੋਕਾਂ ਦੀ ਵੀ ਭਾਲ ਕੀਤੀ ਜਾ ਰਹੀ ਹੈ। ਤੇ ਉੱਥੇ ਦੱਸ ਦਈਏ ਕਿ ਸ਼ੱਕੀਆਂ ਵਿਰੁੱਧ ਪੰਜ ਹਜ਼ਾਰ ਡਾਲਰ ਤੋਂ ਵੱਧ ਰਕਮ ਦਾ ਫਰਾਡ ਕਰਨ ਅਤੇ ਅਪਰਾਧ ਰਾਹੀਂ ਹਾਸਲ ਪ੍ਰਾਪਰਟੀ ਰੱਖਣ ਦੇ ਦੋਸ਼ ਆਇਦ ਕੀਤੇ ਗਏ ਨੇ। ਡਿਟੈਕਟਿਵ ਕੌਫੀ ਨੇ ਦੱਸਿਆ ਕਿ ਆਨਲਾਈਨ ਖਾਤਿਆਂ ਵਿੱਚ ਸੰਨ੍ਹ ਲਾ ਕੇ ਠੱਗੀ ਹਰ ਸਾਲ ਲੱਖਾਂ ਡਾਲਰ ਦੇ ਚੋਰੀ ਕੀਤੇ ਜਾ ਰਹੇ ਸਨ ਤੇ ਇਸ ਗਰੋਹ ਵੱਲੋਂ ਤਕਰੀਬਨ ਦਸ ਲੱਖ ਡਾਲਰ ਦੀ ਠੱਗੀ ਮਾਰੀ ਜਾ ਚੁੱਕੀ ਹੈ। ਗ੍ਰਿਫਤਾਰੀ ਸ਼ੱਕੀ ਅਤੇ ਬਰੈਂਪਟਨ ਦੇ ਜਿੱਥੇ ਖਾਸ ਕਰਕੇ ਬਰੈਂਪਟਨ ਤੋਂ ਸ਼ਾਹਿਦ ਸ਼ਾਨ, ਬਰੈਂਪਟਨ ਦਾ ਹੀ ਸ਼ਾਹਿਦ ਹੁਸੈਨ ਹੁਨੈਨ ਤੇ ਬਰੈਂਪਟਨ ਦਾ ਵਸੀਮ ਅਸਾਬ, ਮਿਸੀਸਾਗਾ ਦਾ ਓਨਾਲੀ ਹਸਨੈਨ ਅਤੇ ਵਿਨੀਪੈਗ ਦਾ ਮੁਹੰਮਦ ਇਬਰਾਹਿਮ, ਟੋਰਾਂਟੋ ਦੀ ਮਾਰੀਆ ਅਗ- ਅਗੂਜ਼ਾ ਅਤੇ ਟੋਰਾਂਟੋ ਦੇ ਓਵੈਸ ਵਚੈਰੀਆ ਅਤੇ ਟੋਰਾਂਟੋ ਦੀ ਨਾਡੀਆ ਕੈਪੀਟੈਲੀ ਸ਼ਾਮਲ ਨੇ। ਟੋਰਾਂਟੋ ਪੁਲਿਸ ਨੇ ਅੱਗੇ ਇਹ ਵੀ ਕਿਹਾ ਹੈ ਕਿ ਸਿਮ ਸਵੈਪ ਕਰਨ ਵਾਲੇ ਪੀੜਤ ਬਣ ਕੇ ਮੋਬਾਈਲ ਕੰਪਨੀ ਦੇ ਨਾਲ ਸੰਪਰਕ ਕਰਦੇ ਤੇ ਕੋਈ ਨਾ ਕੋਈ ਬਹਾਨਾ ਲਾ ਕੇ ਨਵਾਂ ਸਿਮ ਲੈਣ ਦਾ ਯਤਨ ਕਰਦੇ ਸਨ ਤੇ ਇੱਕ ਵਾਰ ਸਿਮ ਸਵੈਪ ਹੋਣ ਮਗਰੋਂ ਠੱਗਾਂ ਵੱਲੋਂ ਹਰ ਕਿਸਮ ਦੀ ਵਿੱਤੀ ਟ੍ਰਾਂਜੈਕਸ਼ਨ ਕੀਤੀ ਜਾ ਸਕਦੀ ਹੈ। ਤੇ ਟੋਰਾਂਟੋ ਪੁਲਿਸ ਵੱਲੋਂ ਇਸ ਮਾਮਲੇ ਦੀ ਪੜਤਾਲ ਜੂਨ ਦੋ ਹਜ਼ਾਰ ਤੇਈ ਤੋਂ ਆਰੰਭ ਕੀਤੀ ਗਈ ਸੀ ਤੇ ਜਿਸ ਵਿੱਚ ਹੁਣ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ।